ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੱਕ ਜ਼ਿੰਮੇਵਾਰੀ ਹੈ, ਪ੍ਰਧਾਨ ਨੇ ਉਹ ਪਾਰਟੀ ਦੇ ਇਸ ਵੇਲੇ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਨੀਤੀਆਂ ਤੇ ਚੱਲਣ। ਉਹਨਾਂ ਕਹੀ ਜਾਵੇ ਜੋ ਮਰਜ਼ੀ, ਉਹਨਾਂ ਦੀਆਂ ਨੀਤੀਆਂ ਤੇ ਨਹੀਂ ਹੈਗੀ ਇਸ ਵੇਲੇ ਗੱਲ। ਜੇ ਉਹਨਾਂ ਦੀਆਂ ਨੀਤੀਆਂ ਤੇ ਚੱਲ ਪੈਣ, ਫਿਰ ਛੋਟੀਆਂ ਗੱਲਾਂ ਪਾਸੇ ਕਰ ਦਈਦੀਆਂ ਹੁੰਦੀਆਂ। ਕਮਜ਼ੋਰੀਆਂ ਵੇਖੋ, ਕਈ ਵਾਰੀ ਜਿਹੜਾ ਲੀਡਰ ਹੁੰਦਾ ਹੈ, ਉਹਦੇ ਆਲੇ ਦੁਆਲੇ ਲੋਕੀ ਬਹੁਤ ਹੋ ਜਾਂਦੇ ਨੇ। ਜਿਵੇਂ ਅਸੀਂ ਵਜ਼ੀਰ ਹੁੰਦੇ ਹਾਂ, ਸਾਡੇ ਦੁਆਲੇ ਵੀ ਹੋ ਜਾਂਦੇ ਨੇ, ਸਰਪੰਚ ਦੇ ਦੁਆਲੇ ਵੀ ਹੋ ਜਾਂਦੇ ਨੇ, ਐਮਐਲਏ ਦੇ ਦੁਆਲੇ ਵੀ ਹੋ ਜਾਂਦੇ ਨੇ, ਹੋਰਾਂ ਲੋਕ ਅਫਸਰਾਂ ਦੇ ਦੁਆਲੇ ਵੀ ਹੋ ਜਾਂਦੇ ਨੇ। ਇਹ ਚੱਲਦਾ ਰਹਿੰਦਾ ਸਿਸਟਮ। ਉਹ ਜੇ ਤਾਂ ਚਾਪਲੂਸਾਂ ਤੋਂ ਬੰਦਾ ਬਚ ਜੇ ਤਾਂ ਕਾਮਯਾਬ ਹੋ ਜਾਂਦਾ। ਬਾਦਲ ਸਾਹਿਬ ਚਾਪਲੂਸੀ ਨਹੀਂ ਸੀ ਸੁਣਦੇ, ਚੁਗਲੀ ਨਹੀਂ ਸੀ ਸੁਣਦੇ, ਬਿਲਕੁਲ ਨਹੀਂ ਸੀ ਸੁਣਦੇ, ਨਾ ਚਾਪਲੂਸੀ ਨਾ ਚੁਗਲੀ। ਜੇ ਨਹੀਂ ਹਟਦਾ ਸੀ ਕੁਛ ਸੁਣਾਉਣੋਂ ਤੇ ਉੱਠ ਕੇ ਤੁਰ ਜਾਂਦੇ ਸੀ, ਜਾਂ ਫਿਰ ਇਧਰੋਂ ਗਏ ਤੇ ਇਧਰ ਕੱਢ ਦਿੰਦੇ ਸੀ। ਉਹ ਆਪਦੀ ਸੋਚ ਕੇ ਜੋ ਠੋਸ ਗੱਲ ਸੀ ਤੇ ਆਪਦੇ ਸਾਥੀਆਂ ਨਾਲ ਰਾਏ ਕਰਕੇ ਉਹ ਕਰਦੇ ਸੀ। ਹੁਣ ਤਾਂ ਬੰਦੇ ਸਾਡੇ ਕਈ ਇਹੋ ਜਿਹੇ ਸਲਾਹਕਾਰ ਹੋ ਗਏ ਜਿਹੜੇ ਕਦੇ ਜਿੱਤੇ ਹੀ ਨਹੀਂ, ਜ਼ਮਾਨਤ ਹੀ ਜ਼ਬਤ ਹੁੰਦੀ ਆਈ ਵਾਰ 5-7 ਹਜ਼ਾਰ ਵੋਟ ਪੈਂਦੀ ਹੈ, ਤੇ ਉਹ ਇਸ ਵੇਲੇ ਪੂਰੇ ਆਂਹਦੇ ਵੀ ਸਾਰਾ ਕੁਝ ਅਸੀਂ ਚਲਾ ਰਹੇ ਹਾਂ ਅਕਾਲੀ ਦਲ। ਉਹ ਜਿਹੇ ਬੰਦਿਆਂ ਤੋਂ ਕਿਨਾਰਾ ਕਰਨਾ ਚਾਹੀਦਾ, ਚੰਗੇ ਬੰਦਿਆਂ ਨੂੰ ਨੇੜੇ ਲਾਉਣਾ ਚਾਹੀਦਾ, ਰੋਸੇ ਦੂਰ ਕਰਨੇ ਚਾਹੀਦੇ ਆ। ਫਾਇਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਹੋਣਾ ਜ਼ਿਆਦਾ।